ਤੁਸੀਂ ਦੇਖਿਓ ਯਾਰ, ਆਹ ਸਕੈਨਰ ਅੱਗੇ ਆਪਦਾ ਆ ਗਿਆ, ਠੀਕ ਹੈ ਨਾ? ਆਹ ਸਕੈਨਰ ਇਹਦਾ ਆਪਦਾ, ਕਹਿੰਦਾ ਮੈਨੂੰ ਸੌ ਰੁਪਿਆ ਦਿਓ, ਮੈਂ ਤੁਹਾਡੇ ਇੰਸਟਾਗ੍ਰਾਮ ਤੇ ਫੋਲੋਵਰ ਵਧਾਉਣ ਵਾਲੀ ਤਕਨੀਕ ਦੱਸਦਾ, ਠੀਕ ਹੈ ਨਾ? ਦੋਨੇ ਸਕੈਨਰ ਮਿਲਾ ਕੇ ਦੇਖ ਲਓ ਬਾਈ, ਇੱਕੋ ਹੀ ਆ। ਐਵੇਂ ਕਿਸੇ ਦੀ ਮਦਦ ਨਹੀਂ ਕਰਦਾ, ਕਿਸੇ ਦੀ ਉਹ ਨਹੀਂ ਕਰਦਾ। ਦੋਨੇ ਸਕੈਨਰ ਇਹਦੇ ਆਪਦੇ ਆ। ਐਵੇਂ ਨਾ ਭਰਾਵਿਓ ਆਪਣਾ ਭਰਾ ਲੁੱਟਿਆ ਜਾਵੇ ਕੋਈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਾਹਰਲੇ ਮੁਲਕਾਂ ਵਾਲਿਆਂ ਨੇ ਇਹਨੂੰ ਬਹੁਤ ਰੁਪਿਆ ਘੱਲਿਆ ਯਾਰ। ਮੈਂ ਆਪ ਸਾਡੇ ਜਵਾਕਾਂ ਨੂੰ ਕਹਿ ਕੇ ਇਹਨੂੰ ਰੁਪਈਏ ਘੱਲੇ ਆ। ਮੈਨੂੰ ਇਹ ਬਲੌਕ ਮਾਰ ਗਿਆ ਮੇਰਾ ਵੀਰ। ਕੋਈ ਨਹੀਂ ਪੁੱਤ ਮੇਰਿਆ, ਜਿਹੜੀ ਭਾਬੀ ਨੂੰ ਕਹਿਣਾ ਹੁੰਦਾ, ਭਾਬੀ ਜੀ ਮੈਂ ਤੇਰਾ ਬਹੁਤ ਵੱਡਾ ਫੈਨ ਆ, ਅਸੀਂ ਵੀ ਉਹਦੀ ਆਈਡੀ ਤੋਂ ਤੇਰੀਆਂ ਵੀਡੀਓ ਡਾਊਨਲੋਡ ਕੀਤੀਆਂ। ਜੇ ਕਹਿਣ ਲੱਗਿਆ ਵੀ ਨਹੀਂ ਮੈਂ ਇਹ ਗੱਲ ਆਖੀ, ਤਾਂ ਬਾਈ ਮੇਰੇ ਅਸੀਂ ਕਮੈਂਟ ਲਾ ਕੇ ਵੀਡੀਓ ਪਾਵਾਂਗੇ, ਠੀਕ ਹੈ ਗੱਲ ਕਿ ਨਹੀਂ? ਤੇ ਆ ਫੋਰ ਟਰੈਕਟਰ ਬਾਈ ਐਵੇਂ ਨਹੀਂ ਬਣਿਆ। ਕਹਿੰਦਾ ਹੁੰਦਾ ਸੀ ਮੈਂ ਤਾਂ ਡੇਢ ਸੌ ਦੀ ਦਿਹਾੜੀ ਲਾ ਕੇ ਆਉਣਾ, ਢਾਈ ਸੌ ਦੀ ਦਿਹਾੜੀ ਲਾ ਕੇ ਆਉਣਾ। ਆਈਫੋਨ ਐਵੇਂ ਨਹੀਂ ਬਣਿਆ ਬਾਬੇ। ਬਾਹਰਲੇ ਮੁਲਕ ਵਾਲੇ ਵਿਚਾਰੇ ਆਪਣੇ ਭੋਲੇ ਭਾਲੇ ਆ, ਉਹਨਾਂ ਨੇ ਇਹ ਬੰਦੇ ਨੂੰ ਫੁੱਲ ਮਦਦ ਕੀਤੀ ਹੈ, ਫੁੱਲ ਸਪੋਰਟ ਕੀਤੀ ਹੈ, ਪਰ ਇਹਨੇ ਇੱਕ ਵੀ ਕਿਸੇ ਦੇ ਦਿਹਾੜੀ ਨਹੀਂ ਲਾਈ। ਮੇਰੀ ਇਹ ਪਿੰਡ 'ਚ ਗੱਲ ਹੋਈ ਆ। ਪਹਿਲਾਂ ਇਹ ਕੰਜਰ ਦਾ ਖਾ ਕੇ ਚੌਂਚਾ ਅਹ ਖਾ ਕੇ ਚੌਂਚਾ ਦਾ, ਦੂਜੇ ਦਾ ਸਰਫ ਦਾ, ਉਦੋਂ ਤਾਂ ਇਹ ਬਚ ਗਿਆ, ਠੀਕ ਹੈ ਗੱਲ ਕਿ ਨਹੀਂ? ਉਦੋਂ ਵੀ ਹਸਪਤਾਲ ਦੇ ਜਿਆਵੜਾ, ਮੈਨੂੰ ਐ ਹੋ ਗਿਆ, ਮੈਨੂੰ ਐ ਹੋ ਗਿਆ, ਮੈਨੂੰ ਐ ਹੋ ਗਿਆ, ਬਹੁਤ ਰੁਪਏ ਉਦੋਂ ਇਹਨੇ ਉਹ ਕੀਤੇ।